ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਲੋਕ ਨਸ਼ੇ ਦੇ ਦਲਦਲ 'ਚ ਫਸੇ ਹੋਏ ਨੇ ਤੇ ਇੱਧਰਲੇ ਏਰੀਏ ਦੇ ਵਿੱਚ ਆ ਕੇ ਨਸ਼ਾ ਕਰਦੇ ਤੇ ਨਸ਼ੇ ਦੀ ਪੂਰਤੀ ਕਰ।
ਉਹ ਨਸ਼ਾ ਤਾਂ ਬਥੇਰਾ ਕੰਟਰੋਲ ਕਰੀ ਜਾ, ਬਥੇਰਾ ਸਮਝਾਈ ਜਾ ਲੋਕਾਂ ਨੂੰ, ਪਰ ਨਹੀਂ ਸਮਝ ਆਉਂਦੀ ਜੀ।
ਤਾਂ ਤੁਸੀਂ ਇੱਥੇ ਆਏ ਤੇ ਮੌਕੇ ਤੇ ਹੋਰ ਕੁਝ ਉਹਦੇ ਕੋਲ ਕੋਈ ਟੀਕਾ ਵਗੈਰਾ ਜਾਂ ਕੋਈ ਨਸ਼ਾ ਵਗੈਰਾ ਜਾਂ?
ਨਹੀਂ, ਸਾਰੀ ਕਾਰਵਾਈ ਆਈਓ ਦੀ ਹੁੰਦੀ ਆ। ਥਾਣੇ ਤੋਂ ਆਪਾਂ ਆਈਓ ਸਾਹਿਬ ਮੰਗਾ ਲਏ ਆ, ਇਹ ਨਹੀਂ ਕਾਰਵਾਈ ਕਰਨੀ।
ਇਹਨਾਂ ਨੇ
ਇਹ ਨਹੀਂ ਚੈੱਕ ਕਰਨਾ ਹੁੰਦਾ ਜੇਬਾਂ 'ਚ ਕੀ ਆ, ਇੰਨੀ ਸਾਰੀ ਆਈਓ ਇਹੀ ਹੁੰਦੇ ਆ।
ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਜਿਹੜੀ ਡੈੱਡ ਬੋਡੀ ਹੈਗੀ ਹੈ, ਉਹ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈਗੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਇਸ ਟਾਈਮ ਲਾਈਨਾਂ ਦੇ ਕੋਲ ਹੁਸੈਨਪੁਰ ਦੇ ਕੋਲ ਪਹੁੰਚੇ ਆ ਤੇ ਇੱਥੇ ਪੁਲਿਸ ਪਾਰਟੀ ਇੱਥੇ ਪਹੁੰਚੀ ਹੈ ਮੌਕੇ ਤੇ। ਗੱਲਬਾਤ ਕਰਦੇ ਹੈਗੇ ਆ, ਕੈਮਰਾ ਪਰਸਨ ਕਹੂੰਗਾ ਜਰਾ ਆਪਾਂ ਗੱਲਬਾਤ ਕਰਕੇ ਤੇ ਇੱਕ ਪੁੱਛਦੇ ਆ ਕਿ ਪੂਰੀ ਜਾਣਕਾਰੀ ਕੀ ਹੋਈ ਹੈ ਤੇ ਆਪਣਾ ਕਰਦੇ ਹਾਂ ਗੱਲਬਾਤ। ਪਤਾ ਲੱਗਿਆ ਕਿ ਕਿੱਥੋਂ ਹੈਗਾ?
ਹਾਲੇ ਤਾਂ ਕੋਈ ਜਾਣਕਾਰੀ ਮਿਲੀ, ਤਫਤੀਸ਼ ਕਰ ਰਹੇ ਆ, ਦੇਖਦੇ ਹਾਂ ਕੀ ਹੈ ਕੀ ਨਹੀਂ।
ਨਹੀਂ ਹੋਇਆ ਕਿੱਦਾਂ ਤੁਹਾਨੂੰ ਕੁਛ ਮਾੜਾ ਜਿਹਾ?
ਇਸ ਤਰ੍ਹਾਂ ਲੱਗਦਾ ਦੇਖ ਕੇ ਬੜੀ ਨਹੀਂ ਜਿਸ ਤਰ੍ਹਾਂ ਕੋਈ ਨਸ਼ਾ ਨੁਸ਼ਾ ਵਗੈਰਾ ਹੈ।
ਨਸ਼ਾ ਕੀਤਾ ਹੈ ਤੇ ਕਿੰਨੀ ਦੇਰ ਦਾ ਪਿਆ ਹੋਇਆ ਇੱਥੇ ਕਦੀ?
ਸਾਨੂੰ ਹੁਣੇ ਇਤਲਾਹ ਮਿਲੀ ਕੰਟਰੋਲ ਰੂਮ
ਨਹੀਂ ਪਤਾ ਲੱਗਿਆ ਕਿ ਕਿੰਨੀ ਦੇਰ ਦਾ ਪਿਆ ਹੋਇਆ ਸੀ ਜਾਂ ਇੱਥੇ ਮਾੜਾ ਮੋਟਾ?
ਇਹ ਚੀਜ਼ਾਂ ਤਾਂ ਸਾਨੂੰ ਹੁਣ ਪੋਸਟਮਾਰਟਮ ਪਤਾ ਕਦੋਂ ਦਾ ਹੋਇਆ ਹੈ। ਸਾਨੂੰ ਜਿੱਦਾਂ ਹੀ ਇਤਲਾਹ ਮਿਲੀ, ਅਸੀਂ ਐਂਬੂਲੈਂਸ ਲੈ ਕੇ ਪਹੁੰਚ ਗਏ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਲੋਕ ਨਸ਼ੇ ਦੇ ਦਲਦਲ 'ਚ ਫਸੇ ਹੋਏ ਨੇ ਤੇ ਇੱਧਰਲੇ ਏਰੀਏ ਦੇ ਵਿੱਚ ਆ ਕੇ ਨਸ਼ਾ ਕਰਦੇ ਤੇ ਨਸ਼ੇ ਦੀ ਪੂਰਤੀ ਕਰ।
ਉਹ ਨਸ਼ਾ ਤਾਂ ਬਥੇਰਾ ਕੰਟਰੋਲ ਕਰੀ ਜਾ, ਬਥੇਰਾ ਸਮਝਾਈ ਜਾ ਲੋਕਾਂ ਨੂੰ, ਪਰ ਨਹੀਂ ਸਮਝ ਆਉਂਦੀ ਜੀ। ਚਲੋ ਦੇਖ ਰਹੇ ਹਾਂ, ਅਭੀ ਤਫਤੀਸ਼ ਕਰ ਰਹੇ ਹਾਂ।
ਤੇ
ਪਿੰਡ ਦੇ ਮੋਹਤਬਰ ਬੰਦੇ ਬੁਲਾਏ ਨੇ, ਸ਼ਨਾਖਤ ਲਈ ਰੱਖਦੇ ਆ।
ਤੇ ਏਰੀਆ ਕਿਹੜਾ ਇੱਧਰਲਾ, ਇਹਦਾ ਤੁਹਾਨੂੰ ਥਾਣਾ ਕਿਹੜਾ ਪੈਂਦਾ?
ਅਸੀਂ ਹੈਬੋਵਾਲ ਥਾਣੇ ਤੋਂ ਆਏ ਹਾਂ।
ਉਹ ਥਾਣੇ ਤੋਂ। ਤੇ ਹੁਣ ਇਹਦੇ ਤੁਸੀਂ ਇਹਨੂੰ ਕਿੱਥੇ ਲੈ ਕੇ ਜਾ?
ਇਹਨੂੰ ਮੋਰਚਰੀ ਰਖਾਵਾਂਗੇ ਸ਼ਨਾਖਤ ਲਈ।
ਠੀਕ ਹੈ।
ਬਾਕੀ ਅਗਲੀ ਕਾਰਵਾਈ ਜੋ ਹੋਊਗੀ ਮੈਂ ਤੇ ਲਿਆਵਾਂਗੇ।
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਤੇ। ਸੋ ਆਪਾਂ ਪੁਲਿਸ ਮੁਲਾਜ਼ਮ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਇੱਕ ਨਸ਼ੇ ਦੀ ਦਲਦਲ ਦੇ ਵਿੱਚ ਇਹ ਬੰਦਾ ਨਸ਼ਾ ਕੀਤਾ ਹੋਇਆ ਸੀ ਤੇ ਆਪਾਂ ਇਹਨੂੰ ਹੁਣ ਇਸ ਟਾਈਮ ਸਿਵਲ ਹਸਪੀਟਲ ਮੋਰਚਰੀ ਚ ਰਖਵਾਉਣ ਜਾ ਰਹੇ ਹੈਗੇ ਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਹੋਏਗਾ ਤਦ ਹੀ ਪਤਾ ਲੱਗੇਗਾ ਕਿ ਇਹਨੇ ਕੀ ਕੀਤਾ ਸੀ, ਕੀ ਕੀਤਾ ਸੀ। ਪਰ ਲੇਕਿਨ ਇਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਇਹ ਨਸ਼ਾ ਕੀਤਾ ਹੋਇਆ ਸੀ ਇਹਨਾਂ ਨੇ। ਤੇ ਆਪਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੀ ਜਗ੍ਹਾ ਹੈਗੀ ਹੈ, ਤੇ ਮੈਂ ਕੈਮਰਾ ਪਰਸਨ ਕਹੂੰਗਾ ਜਰਾ ਕਿ ਮੇਰੇ ਕੋਲ ਤੱਕ ਆਉਣ। ਇਹ ਜਗ੍ਹਾ ਹੈਗੀ ਹੈ ਜਿੱਥੇ ਉਹਨੇ ਮੋਟਰਸਾਈਕਲ, ਕੈਮਰਾ ਪਰਸਨ ਕਹੂੰਗਾ ਜਰਾ ਮੇਰੇ ਨਜ਼ਦੀਕ ਤੱਕ ਆਉਣ ਜਰਾ, ਕਿ ਆਹ ਜਗ੍ਹਾ ਸੀ, ਇਹ ਜਗ੍ਹਾ ਸੀ ਥੋੜ੍ਹਾ ਕਿ ਇੱਥੇ ਆਹ ਜਗ੍ਹਾ ਦੇ ਉੱਤੇ ਉਹਦੀ ਬੋਡੀ ਪਈ ਸੀ ਤੇ ਉਹ ਬਾਈਕ ਪਿਆ ਹੋਇਆ ਵਾ। ਤੇ ਥੋੜ੍ਹਾ ਨਜ਼ਦੀਕ ਆਉਣ, ਕੈਮਰਾ ਪਰਸਨ ਕਹੂੰਗਾ ਜਰਾ। ਇਹ ਗੱਡੀ ਆਈ ਹੈ, ਸੰਵੇਦਨਾ ਦੀ ਗੱਡੀ ਆਈ ਹੈ ਤੇ ਸੰਵੇਦਨਾ ਦੀ ਗੱਡੀ ਬੜੇ ਚੰਗੇ ਕੰਮ ਕਰਦੇ ਹੈਗੇ ਨੇ। ਤੇ ਕੈਮਰਾ ਪਰਸਨ ਕਹੂੰਗਾ ਜਰਾ ਹੋਰ ਵੀ ਜਰਾ ਆ ਕੇ ਜਿਹੜਾ ਉਹ ਲੜਕੇ ਦਾ ਜਿਹੜਾ ਜਿਹਨੇ ਨਸ਼ਾ ਕੀਤਾ ਹੋਇਆ ਸੀ, ਉਹਦਾ ਬਾਈਕ ਇਹ ਪਿਆ ਹੋਇਆ ਵਾ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਹੁਸੈਨਪੁਰੇ ਲਾਈਨਾਂ ਦੇ ਨਾਲ ਦੀਆਂ ਕਿ ਜਿੱਥੇ ਕਿ ਕੈਮਰਾ ਪਰਸਨ ਕਹੂੰਗਾ ਕਿ ਉਹਦੇ ਅੰਦਰ ਚਾਬੀ ਵੀ ਪਈ ਹੋਈ ਹੈ ਕਿ ਚਾਬੀ ਵਿੱਚ ਲਗਾ ਕੇ ਇੱਕ ਨਸ਼ੇ ਦੀ ਪੂਰਤੀ ਲੈ ਕੇ ਉਹਨੇ ਨਸ਼ਾ ਕੀਤਾ ਗਿਆ ਸੀ। ਆਪਾਂ ਹੋਰ ਵੀ ਜਾਣਕਾਰੀ ਲੈਂਦੇ ਹਾਂ ਕਿ ਜਦੋਂ ਥਾਣਾ ਹੈਬੋਵਾਲ ਦੇ ਮੁਲਾਜ਼ਮਾਂ ਨੂੰ ਪਤਾ ਲੱਗਿਆ ਕਿ ਇੱਥੇ ਡੈੱਡ ਬੋਡੀ ਪਈ ਹੋਈ ਹੈ, ਕਿ ਨਸ਼ਾ ਉਹਨੇ ਕੀਤਾ ਹੋਇਆ, ਤੇ ਉਸ ਤੋਂ ਪਹਿਲਾਂ ਜਿਹੜੇ ਪੀਸੀਆਰ ਇੱਥੇ ਗਸ਼ਤ ਕਰਦੀ ਹੈਗੀ ਹੈ ਤੇ ਪੀਸੀਆਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਇੱਥੇ ਗਸ਼ਤ ਕਰ ਰਹੀ ਸੀ ਤੇ ਕਿਤੇ ਨਾ ਕਿਤੇ ਜਾ ਕੇ ਗਸ਼ਤ ਕਰਦੇ ਕਰਦੇ ਉਹਨਾਂ ਨੂੰ ਇੱਥੇ ਡੈੱਡ ਬੋਡੀ ਮਿਲੀ ਹੈ ਤੇ ਥਾਣਾ ਹੈਬੋਵਾਲ ਦੀ ਇੱਥੇ ਪੁਲਿਸ ਪਹੁੰਚੀ ਹੈ ਔਰ ਪੀਸੀਆਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਇੱਥੇ ਰਾਊਂਡ ਲਗਾ ਰਹੇ ਸੀ ਤੇ ਕਿੰਨੇ
ਲੋੜ ਨਹੀਂ ਸਰ, ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ ਅੱਜ।
ਸਰੀ ਕੰਟਰੋਲ ਕਿੰਨੇ ਵਜੇ ਦਾ ਟਾਈਮ ਸੀ ਕੰਟਰੋਲ ਰੂਮ ਤੇ?
ਕੰਟਰੋਲ ਰੂਮ ਤੋਂ ਮੈਸੇਜ ਜਦ ਹੀ ਆਪਾਂ ਇੱਥੇ। ਬਸ ਹੁਣੇ ਉਹ ਅੱਧਾ, ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ।
ਅੱਧਾ ਪੌਣਾ ਘੰਟਾ।
ਹਾਂਜੀ।
ਤੇ ਜਦੋਂ ਤੁਸੀਂ ਇੱਥੇ ਆਏ ਤੇ ਮੌਕੇ ਤੇ ਹੋਰ ਕੁਝ ਉਹਦੇ ਕੋਲ ਕੋਈ ਟੀਕਾ ਵਗੈਰਾ ਜਾਂ ਕੋਈ ਨਸ਼ਾ ਵਗੈਰਾ ਜਾਂ?
ਨਹੀਂ, ਸਾਰੀ ਕਾਰਵਾਈ ਆਈਓ ਦੀ ਹੁੰਦੀ ਆ। ਥਾਣੇ ਤੋਂ ਆਪਾਂ ਆਈਓ ਸਾਹਿਬ ਮੰਗਾ ਲਏ ਆ, ਇਹ ਨਹੀਂ ਕਾਰਵਾਈ ਕਰਨੀ ਸਰ।
ਠੀਕ, ਇਹਨਾਂ ਨੇ ਕਰ
ਇਹ ਨਹੀਂ ਚੈੱਕ ਕਰਨਾ ਹੁੰਦਾ ਜੇਬਾਂ 'ਚ ਕੀ ਆ, ਇਹ ਨਹੀਂ ਸਾਰੀ ਆਈਓ ਇਹੀ ਹੁੰਦੇ ਆ, ਇਨਵੈਸਟੀਗੇਸ਼ਨ ਅਫਸਰ ਇਹੀ ਹੁੰਦੇ ਆ, ਇਹ ਨਹੀਂ ਕਾਰਵਾਈ ਕਰਨੀ।
ਜੀ। ਠੀਕ। ਤੇ ਹੁਣ ਨਹੀਂ, ਜਿਸ ਹਿਸਾਬ ਨਾਲ ਤੁਸੀਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਇਹਦੀ ਜੇਬਾਂ ਨਹੀਂ, ਇਹਨਾਂ ਨੇ ਕੀਤੀ ਹੈ ਤੇ ਜੇਬਾਂ 'ਚ ਕੁਝ ਮਿਲਿਆ?
ਨਹੀਂ, ਇਹਨਾਂ ਨੇ ਕੀਤੀ ਸਾਰੇ, ਇਹਨਾਂ ਨੂੰ ਪਤਾ ਨਹੀਂ, ਕੁਛ ਨਹੀਂ ਮਿਲਿਆ।
ਨਹੀਂ। ਤੇ ਸੋ ਗੱਲਬਾਤ ਕੀਤੀ ਹੈ ਤੇ ਪੀਸੀਆਰ ਇੱਥੇ ਗਸ਼ਤ ਕਰ ਰਹੇ ਸੀ, ਇਹਨਾਂ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਤੇ ਬਾਕੀ ਦੀ ਜਿਹੜੀ ਜਾਣਕਾਰੀ ਪੂਰੀ ਹੋਏਗੀ ਉਹ ਥਾਣਾ ਹੈਬੋਵਾਲ ਦੇ ਕਰਨਗੇ। ਜਿਹੜਾ ਮੋਟਰਸਾਈਕਲ ਵੀ ਮਿਲਿਆ ਹੈਗਾ ਵਾ ਉਹ ਪੂਰੀ ਇਹ ਕਰਨਗੇ। ਔਰ ਸਵੇਦਨਾ ਦੇ ਜਿਹੜੀ ਹੈ ਟੀਮ ਇੱਥੇ ਪਹੁੰਚੀ ਹੋਈ ਹੈ, ਉਹ ਗੱਡੀ ਲੈ ਕੇ ਬਿਲਕੁਲ ਜਾ ਰਹੀ ਹੈ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਜਿਹੜੀ ਡੈੱਡ ਬੋਡੀ ਹੈਗੀ ਹੈ ਉਹ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈਗੀ ਹੈ ਤੇ ਹੋਰ ਵੀ ਅਪਡੇਟਸ ਇੱਕ ਤੁਹਾਨੂੰ ਦਿਖਾਉਂਦੇ ਰਵਾਂਗੇ।